ਕੀ ਗੱਲ ਕੀ ਹੋਈ ਤੁਹਾਡੇ ਨਾਲ? ਕਿਵੇਂ ਦੋਸਤੀ ਹੋਈ ਮੁੰਡੇ ਨਾਲ? ਕਿਵੇਂ ਉਹਨੇ ਗਲਤ ਕੰਮ ਕੀਤਾ? ਕਦੋਂ ਕੀਤਾ?
ਸਰ, ਅਸੀਂ ਇੰਸਟਾਗ੍ਰਾਮ ਤੇ ਮਿਲੇ ਸੀ, ਠੀਕ ਹੈ। ਉਹ ਮੈਨੂੰ ਮਤਲਬ ਲਾਰੇ ਦਿੰਦਾ ਰਿਹਾ ਵਿਆਹ ਵਾਸਤੇ। ਪਹਿਲਾਂ ਵਿਆਹ ਦਾ ਝਾਂਸਾ ਦਿੱਤਾ ਸੀ। ਉਹ ਕਹਿੰਦਾ ਮੇਰੇ ਨਾਲ ਫਿਜ਼ੀਕਲ ਹੋਇਆ ਤਾਂ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ, ਠੀਕ ਹੈ। ਵਿਆਹ ਕਰਵਾਉਣ ਤੋਂ ਮੈਂ ਉਹਨੂੰ ਕਿਹਾ ਸੀ, ਫੇਰ ਇਹ ਕਹਿੰਦਾ ਮੇਰੇ ਘਰ ਦੇ ਨਹੀਂ ਮੰਨਦੇ, ਠੀਕ ਹੈ, ਮੈਂ ਨਹੀਂ ਕਰਵਾ ਸਕਦਾ। ਮੈਨੂੰ ਝਾਂਸਾ ਦਿੱਤਾ ਸੀ ਉਹਨੇ ਮੇਰੇ ਨਾਲ।
ਕਿੰਨੀ ਵਾਰ ਤੁਹਾਡੇ ਨਾਲ ਕੋਈ ਗਲਤ ਕੰਮ ਕੀਤਾ ਹੋਏਗਾ ਉਹਨੇ?
ਬਹੁਤ ਵਾਰੀ ਕੀਤਾ ਹੈ ਸਰ, ਬਹੁਤ ਵਾਰੀ। 2 ਸਾਲ ਦਾ, 2 ਸਾਲ ਮਿਲੀ ਆ ਮੈਂ ਉਹਨੂੰ।
ਕੀ ਹੁਣ ਪੁਲਿਸ ਨੇ ਕਾਰਵਾਈ ਕੀਤੀ ਤੁਹਾਡੇ ਕਹਿਣ ਤੇ?
ਹਾਂਜੀ, ਮੇਰੀ ਕਾਰਵਾਈ ਕਰੋ ਤੁਸੀਂ।
ਹਾਂ ਮੈਡਮ, ਕਿਸ ਤਰ੍ਹਾਂ ਦਾ ਕੇਸ ਆਇਆ ਔਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਕ ਫੀਮੇਲ ਆਈ ਹੈ ਜੀ ਸਾਡੇ ਕੋਲ ਰੇਪ ਕੇਸ ਐਗਜ਼ਾਮੀਨੇਸ਼ਨ ਲਈ, ਪੁਲਿਸ ਵਾਲੇ ਲੈ ਕੇ ਆਏ ਹੈ। 31 ਸਾਲ ਦੀ ਫੀਮੇਲ ਹੈ ਤੇ ਉਹਨਾਂ ਦਾ ਜੋ ਐਗਜ਼ਾਮੀਨੇਸ਼ਨ ਹੈ ਉਹ ਮੈਂ ਕਰ ਰਹੀ ਹਾਂ ਤੇ ਇਸ ਤੋਂ ਬਾਅਦ ਸੈਂਪਲ ਜੋ ਹੈ ਉਹ ਮੋਹਾਲੀ ਜਾਣਗੇ। ਜਦੋਂ ਫਾਈਨਲ ਰਿਪੋਰਟ ਆਏਗੀ ਤਾਂ ਉਹਨਾਂ ਨੂੰ ਦੱਸ ਦਿੱਤਾ ਜਾਏਗਾ।
ਮੈਡਮ, ਇੱਕ ਰੇਪ ਕੇਸ ਆਇਆ, ਕੀ ਮਾਮਲਾ ਹੈ ਜੀ?
ਜੀ, ਜੈ ਹਿੰਦ ਜੀ। ਇੱਕ ਪੀੜਤਾ ਲੜਕੀ ਥਾਣਾ ਖੂਈਆਂ ਸਰਵਰ ਵਿਖੇ ਆਪਣਾ ਬਿਆਨ ਦਰਜ ਕਰਵਾਉਣ ਆਈ, ਜਿਸ ਦੇ ਤਹਿਤ ਥਾਣਾ ਖੂਈਆਂ ਸਰਵਰ ਵਿਖੇ ਮੁਕੱਦਮਾ ਨੰਬਰ 15 ਮਿਤੀ 11/2/25 ਅੰਡਰ ਸੈਕਸ਼ਨ 69, 69 BNS ਤਹਿਤ ਮਾਮਲਾ ਜਿਹੜਾ ਦਰਜ ਕੀਤਾ ਗਿਆ।
ਕੋਈ ਲੱਗਦਾ ਹੈ ਕਿਸ ਤਰ੍ਹਾਂ ਇਹਨਾਂ ਦੀ ਕੋਈ ਸਟੋਰੀ ਸ਼ੁਰੂ ਹੋਈ, ਕੁਝ ਪਤਾ ਹੈ ਜੀ?
ਲੜਕੀ ਨੇ ਐਲੀਗੇਸ਼ਨ ਲਗਾਏ ਹੈ ਕਿ ਲੜਕੇ ਨੇ ਆਪਣਾ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਰਿਹਾ।
ਕੀ ਗੱਲ ਕੀ ਹੋਈ ਤੁਹਾਡੇ ਨਾਲ? ਕਿਵੇਂ ਦੋਸਤੀ ਹੋਈ ਮੁੰਡੇ ਨਾਲ? ਕਿਵੇਂ ਉਹਨੇ ਗਲਤ ਕੰਮ ਕੀਤਾ? ਕਦੋਂ ਕੀਤਾ?
ਸਰ, ਅਸੀਂ ਇੰਸਟਾਗ੍ਰਾਮ ਤੇ ਮਿਲੇ ਸੀ, ਠੀਕ ਹੈ। ਉਹ ਮੈਨੂੰ ਮਤਲਬ ਲਾਰੇ ਦਿੰਦਾ ਰਿਹਾ ਵਿਆਹ ਵਾਸਤੇ। ਪਹਿਲਾਂ ਵਿਆਹ ਦਾ ਝਾਂਸਾ ਦਿੱਤਾ ਸੀ। ਉਹ ਕਹਿੰਦਾ ਮੇਰੇ ਨਾਲ ਫਿਜ਼ੀਕਲ ਹੋਇਆ ਤਾਂ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ, ਠੀਕ ਹੈ। ਵਿਆਹ ਕਰਵਾਉਣ ਤੋਂ ਮੈਂ ਉਹਨੂੰ ਕਿਹਾ ਸੀ, ਫੇਰ ਇਹ ਕਹਿੰਦਾ ਮੇਰੇ ਘਰ ਦੇ ਨਹੀਂ ਮੰਨਦੇ, ਠੀਕ ਹੈ, ਮੈਂ ਨਹੀਂ ਕਰਵਾ ਸਕਦਾ। ਮੈਨੂੰ ਝਾਂਸਾ ਦਿੱਤਾ ਸੀ ਉਹਨੇ ਮੇਰੇ ਨਾਲ।
ਕਿੰਨੀ ਵਾਰ ਤੁਹਾਡੇ ਨਾਲ ਕੋਈ ਗਲਤ ਕੰਮ ਕੀਤਾ ਹੋਏਗਾ ਉਹਨੇ?
ਬਹੁਤ ਵਾਰੀ ਕੀਤਾ ਹੈ ਸਰ, ਬਹੁਤ ਵਾਰੀ। 2 ਸਾਲ ਦਾ, 2 ਸਾਲ ਮਿਲੀ ਆ ਮੈਂ ਉਹਨੂੰ।
ਕੀ ਹੁਣ ਪੁਲਿਸ ਨੇ ਕਾਰਵਾਈ ਕੀਤੀ ਤੁਹਾਡੇ ਕਹਿਣ ਤੇ?
ਹਾਂਜੀ, ਮੇਰੀ ਕਾਰਵਾਈ ਕਰੋ ਤੁਸੀਂ।
ਹਾਂ ਮੈਡਮ, ਕਿਸ ਤਰ੍ਹਾਂ ਦਾ ਕੇਸ ਆਇਆ ਔਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਕ ਫੀਮੇਲ ਆਈ ਹੈ ਜੀ ਸਾਡੇ ਕੋਲ ਰੇਪ ਕੇਸ ਐਗਜ਼ਾਮੀਨੇਸ਼ਨ ਲਈ, ਪੁਲਿਸ ਵਾਲੇ ਲੈ ਕੇ ਆਏ ਹੈ। 31 ਸਾਲ ਦੀ ਫੀਮੇਲ ਹੈ ਤੇ ਉਹਨਾਂ ਦਾ ਜੋ ਐਗਜ਼ਾਮੀਨੇਸ਼ਨ ਹੈ ਉਹ ਮੈਂ ਕਰ ਰਹੀ ਹਾਂ ਤੇ ਇਸ ਤੋਂ ਬਾਅਦ ਸੈਂਪਲ ਜੋ ਹੈ ਉਹ ਮੋਹਾਲੀ ਜਾਣਗੇ। ਜਦੋਂ ਫਾਈਨਲ ਰਿਪੋਰਟ ਆਏਗੀ ਤਾਂ ਉਹਨਾਂ ਨੂੰ ਦੱਸ ਦਿੱਤਾ ਜਾਏਗਾ।
ਮੈਡਮ, ਇੱਕ ਰੇਪ ਕੇਸ ਆਇਆ, ਕੀ ਮਾਮਲਾ ਹੈ ਜੀ?
ਜੀ, ਜੈ ਹਿੰਦ ਜੀ। ਇੱਕ ਪੀੜਤਾ ਲੜਕੀ ਥਾਣਾ ਖੂਈਆਂ ਸਰਵਰ ਵਿਖੇ ਆਪਣਾ ਬਿਆਨ ਦਰਜ ਕਰਵਾਉਣ ਆਈ, ਜਿਸ ਦੇ ਤਹਿਤ ਥਾਣਾ ਖੂਈਆਂ ਸਰਵਰ ਵਿਖੇ ਮੁਕੱਦਮਾ ਨੰਬਰ 15 ਮਿਤੀ 11/2/25 ਅੰਡਰ ਸੈਕਸ਼ਨ 69, 69 BNS ਤਹਿਤ ਮਾਮਲਾ ਜਿਹੜਾ ਦਰਜ ਕੀਤਾ ਗਿਆ।
ਕੋਈ ਲੱਗਦਾ ਹੈ ਕਿਸ ਤਰ੍ਹਾਂ ਇਹਨਾਂ ਦੀ ਕੋਈ ਸਟੋਰੀ ਸ਼ੁਰੂ ਹੋਈ, ਕੁਝ ਪਤਾ ਹੈ ਜੀ?
ਲੜਕੀ ਨੇ ਐਲੀਗੇਸ਼ਨ ਲਗਾਏ ਹੈ ਕਿ ਲੜਕੇ ਨੇ ਆਪਣਾ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਰਿਹਾ।